ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਆ ਭਾਈ ਬਲੌਗ 'ਚ। ਤੇ ਲੇਜ਼ਰ ਚੱਲਦਾ ਇੱਧਰ, ਬਿੰਦਰ ਪਹੁੰਚਿਆ ਵਾ ਸਵੇਰ ਦਾ। ਬਸ। ਹਾਂ।
ਹਾਂਜੀ।
ਕੀ ਹਾਲ ਹੈ?
ਵਧੀਆ।
ਆਹ ਕਿਹੜਾ ਉੱਪਰ ਵਾਲਾ ਰਹਿ ਗਿਆ ਬਸ ਉਹ? ਹੈਂ, ਉਹ ਪੱਧਰੇ ਹੋ ਗਏ ਨਾ?
ਆਹ ਰਹਿ ਗਿਆ ਇੱਕ। ਉਹ ਹੋ ਗਿਆ ਨਾ, ਇੱਧਰ ਹੋ ਗਿਆ, ਇੱਧਰ ਥੋੜਾ ਜਿਹਾ ਕਹਿੰਦਾ ਪਰਾਂ ਨੂੰ ਕੱਟਣਾ ਆ, ਉਹ ਕਰਦਾ ਉੱਪਰ ਥੋੜਾ ਜਿਹਾ।
ਪਰਲੀ ਸਾਈਡ ਨੂੰ।
ਹਾਂ ਹਾਂ ਹਾਂ, ਇਹ ਨਾ ਹੋ ਗਿਆ ਜੀ।
ਠੀਕ ਆ, ਚੱਲ ਫਿਰ। ਕਿੰਨਾ ਟਾਈਮ ਘੜੀ ਵਾਲਾ ਚੱਲਦਾ ਕਿ ਦੂਆ ਹੀ ਆ?
ਘੜੀ ਵਾਲਾ ਵੀ ਲਾਇਆ, ਦੂਆ ਵੀ ਚੱਲਦਾ, ਠੀਕ ਚੱਲਦਾ ਇਹ ਬਰਾਬਰ।
ਸਹੀ ਆ।
ਹਾਂ,
ਕਿੰਨਾ ਹੋ ਗਿਆ?
7 ਘੰਟੇ ਹੋ, 7 ਘੰਟੇ ਹੋ ਗਏ।
ਸਵੇਰ ਦੇ ਲੱਗੇ ਹੋਏ ਭਾਈ ਲੇਜ਼ਰ ਮਾਰਨ। ਪਹਿਲਾਂ ਉੱਧਰ ਕਰਕੇ ਆਏ 3-4, 3 ਕੁ ਕਿੱਲੇ ਇਹ, ਬਾਕੀ ਹੁਣ 2.5-3 ਕਿੱਲੇ ਆ ਕਰ ਰਹੇ ਆ। 2 ਕੁ ਕਿੱਲੇ ਰਹਿ ਗਏ, ਉਹ ਕੱਲ੍ਹ ਨੂੰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਭਾਈ ਬਲੌਗ 'ਚ। ਤੇ ਅੱਜ ਲੱਗੇ ਹੋਏ ਭਾਈ ਮੱਕੀ ਵਾਲੇ ਖੇਤ ਤਿਆਰ ਕਰਨ ਆਪਾਂ ਨੇ। ਉਹ ਆਪਾਂ ਨੇ ਇੱਧਰ ਕਣਕ ਬੀਜਤੀ 1.5 ਕੁ ਕਿੱਲੇ 'ਚ, 2.75 ਕਿੱਲੇ ਇੱਧਰ ਮੱਕੀ ਦੇ ਆ। ਤੇ ਤਵੀਆਂ ਚੱਲ ਰਹੀਆਂ 11 11 22 ਤਵੀਆਂ ਨਾਲ ਵਾਰ ਚੱਲ ਰਿਹਾ ਭਾਈ 60 ਇਸ ਟਾਈਮ। ਵਧੀਆ ਚੱਲਦਾ, ਪਟਾਈ ਵੀ ਪੂਰੀ ਹੈ ਨਾ। ਆਪਾਂ ਨੇ ਸੁਪਰ ਸੀਡਰ ਨਾਲ ਵਾਹਤਾ ਤਾਂ ਪਹਿਲਾਂ ਇਹ ਮੁੰਡਾ ਆਇਓ ਵੀ। ਹੁਣ ਦੇਖੋ ਇਹਦਾ ਕੋਈ ਗੰਨੇ ਵਾਲਾ ਜਾੜਾ ਨਹੀਂ ਹੈਗਾ, ਸਾਰਾ ਸੁਪਰ ਸੀਡਰ ਨੇ ਮਲਤਾ ਪਹਿਲਾਂ ਇਹ। ਹੁਣ ਗੰਨਾ ਨਹੀਂ ਬੂਝੇ ਜੇ ਦਿਖੀ ਜਾਂਦੇ, ਹੁਣ ਸਾਹ ਪਿਆ ਖੇਤ ਜਮਾਂ ਹੀ। ਜਿਹੜਾ ਗੰਨੇ ਦਾ ਮੇੜਾ ਹੁੰਦਾ, ਜਾੜਾ ਜਿਹਾ ਹੁੰਦਾ, ਉਹ ਸਾਰਾ ਸੁਪਰ ਸੀਡਰ ਨੇ ਪਹਿਲਾਂ ਮਲਤਾ ਵਿੱਚ ਆ। ਹੁਣ ਆਹ ਹੈ ਬਸ ਇੰਨਾ ਹੈਗਾ ਜਿਹੜਾ ਹੈਗਾ, ਉਹ ਵੀ ਮਾੜਾ ਮੋਟਾ ਹੈ। ਹੁਣ ਰੂਟਾਵੀਟਰ ਨੇ ਜਮਾਂ ਹੀ ਜਗੜ ਦੇਣਾ। ਬਾਕੀ ਬਾਪੂ ਲੱਗਿਆ ਵਾ ਵਾਹੁਣ, 60 ਬੈਠਾ ਕਰ ਰਿਹਾ ਚੈੱਕ ਅੱਜ।
ਟਰੈਕਟਰ ਧੂਆਂ ਜਮਾ ਨਹੀਂ ਦਿਖਾਉਂਦਾ, ਭਾਵ ਵੀ ਲੋਡ ਪੈ ਰਿਹਾ ਟਰੈਕਟਰ ਧੂਆਂ ਦਿਖਾਉਂਦੇ ਆ, ਕਈ ਟਰੈਕਟਰ ਦਿਖਾਉਂਦੇ ਵੀ ਹੁੰਦੇ ਆ। ਬੰਦ ਨਾ ਕਰੀਂ, ਬੰਦ ਨਾ ਕਰੀਂ।
ਹਾਂ,
ਕਿਆ ਕਹਿੰਦਾ ਹੈਂ?
ਹਾਂ, ਲੰਮਾ ਨਜ਼ਾਰਾ ਸਾਲਾ। ਬ੍ਰੇਕ ਬਰੂਕ ਦੱਬਣਾ ਨਹੀਂ ਪੈਂਦਾ ਮੋੜ ਪਰ ਨਾ, ਜਮਾ ਉੱਪਰ ਹੀ ਮੁੜਿਆ ਹੁੰਦਾ।
ਨਾ।
ਠੀਕ ਆ। ਦੋ ਦੀ ਧਰੇ ਕਰ, ਤੀਜੀ ਛੋਟੀ ਧਰ ਰਹਿੰਦੀ ਆ ਫਾਂਟ, ਦੋ ਦੀ ਉਹ ਧਰੇ ਕਰ।
ਠੀਕ ਹੈ।
ਦੋ ਦੀ ਫਾਂਟ ਧਰੀ ਵੀ ਹੁਣ ਇਹ ਦੋ ਆ ਜਾਣੀਆਂ। ਇਹ ਥੋੜੀ ਹੈ ਤੰਗੇ ਆ ਵੀ।
ਤਵੀਆਂ ਵਧੀਆ ਲੱਗਦੀਆਂ ਨਾ ਪੂਰੀਆਂ ਹੁਣ।
ਤਵੀਆਂ ਪੂਰੀਆਂ ਹੁਣ ਧਾਸੇ ਪੈ ਗਈਆਂ ਨਾ, ਹੁਣ ਆ ਮੂੰਹ ਤਿੱਖੇ ਹੋ ਗਏ ਦੇਖ ਯਾਰ। ਐ ਮੂੰਹਾਂ ਦਾ ਪਹਿਲਾਂ ਤਾਂ ਪਏ ਦੇ ਸਾਲੇ ਰੁਪਈਏ ਜਿੰਨੇ ਮੋਟੇ, ਹੁਣ ਤਿੱਖੇ ਪਏ ਆ।
ਹਾਂ ਹਾਂ, ਹੁਣ ਹੋਰ ਹਲੇ ਉਨੇ ਦੀ ਤੇਰਾ ਚੱਲਦਾ ਆਰਾਮ ਨਾਲ ਨਾ।
ਅਜਾ ਵੀ ਹੈਗੀ ਕਸਰ ਮਾੜੀ ਜੀ, ਅਜਾ ਹੈਗੀ ਐ। ਤਵੀਆਂ ਤਿੱਖੀਆਂ ਪੂਰੀਆਂ। ਪੂਰਾ ਆਰਾਮ ਨਾਲ। ਇਹ ਤੇਰਾ ਤੀਆ ਝੋਟਾ
ਹਾਂ।
ਇਹ ਤੋਰਾ ਬਹੁਤ ਆ ਯਾਰ, ਹੁਣ ਗਿੱਲ ਦਾ ਬਹੁਤ ਆ ਵੀ ਨਾ। ਹਾਂ,
ਆਇਓ ਬੀਜ ਦੇਣੀ, ਬੀਜ ਪਿੱਕਣਾ ਬੀਜਣਾ
ਇਹਨੂੰ ਮੈਂ ਕੰਪਿਊਟਰ ਕਰਨਾ, ਕੰਪਿਊਟਰ ਦੀ ਲੋੜ ਨਹੀਂ ਇਹਨੂੰ।
ਬੀਜਣਾ ਗੰਨਾ ਪਕਾਊ, ਮੱਕੀ ਪਕਾਊ ਬੀਜਣੀ ਆ, ਦੂਈ ਨੀ ਬੀਜਣੀ ਚਾਰੇ ਵਾਲੀ।
ਹੂੰ
ਜੇ ਚਾਰੇ ਵਾਲੀ ਦਾ ਰੇਟ ਘਟ ਗਿਆ ਜਿਹੜੀ ਆਪਾਂ ਕਹਿੰਦੇ ਬੀਜਣੇ ਨੂੰ, ਉਹਦਾ ਕਹਿੰਦੇ ਫਿਰ 200 ਨੂੰ ਵੀ ਨਹੀਂ ਪੁੱਛਣੀ।
ਹਾਂ, ਵੀ ਪਕਾਓ ਵੀ ਨਹੀਂ ਦੋ ਪਾਸੇ ਨੂੰ।
ਪਕਾਊ ਦਾ ਆਏ ਆ ਵੀ ਜੇ ਚਾਰੇ ਨੂੰ ਚੱਲ ਗਈ ਚਾਰੇ ਨੂੰ ਵੇਚ ਦੇਣੀ, ਨਹੀਂ ਬਾਅਦ ਮਾ ਤਾਂ ਅਗਲਾ 350 400 ਰੁਪਏ ਨੂੰ ਤਾਂ ਵਿਕਦੀ ਹੋਆ ਕੁੱਕੜੀ ਵਾਲੀ।
ਆਹੋ
ਉਹਦਾ ਆਹ ਫਾਇਦਾ, ਜੇ ਬੀਜ ਮਹਿੰਗਾ ਤਾਂ ਉਹਦਾ ਫਾਇਦਾ ਵੀ ਉਹਨੇ ਘਾਟਾ ਨਹੀਂ ਪਾਉਣਾ, ਇਹਨੇ ਜਵੀ ਵਾਲਾ ਕੰਮ ਕਰ ਜਾਣਾ ਬਾਅਦ ਮਾ ਜਾ ਕੇ, ਜੇ ਮੰਦਾ ਪੈ ਗਿਆ ਆਉਣਾ ਹੀ ਆ ਤਾਂ ਮੰਦਾ ਪੈ ਜਾਣਾ।
ਹਾਂ, ਆਹੋ ਜੀ, ਜ਼ਿਆਦਾ ਹੋਈ ਨਾ ਰੇਟ ਡਾਊਨ ਆ ਜਾਣਾ ਹਨਾ। ਠੀਕ ਆ, ਫਿਰ ਦੂਜੀ ਬੀਜ ਲਾ। ਗਿੱਲ ਬਹੁਤ ਟੌਪ ਦੀ ਆ।
ਪਕਾਊ ਬੀਜੂਗੇ
ਕੰਪਿਊਟਰ ਕਰਨ ਦੀ ਲੋੜ ਨਹੀਂ, ਜਿੰਦਾ ਘੁਮਾ ਦੇ ਵੱਟਾਂ ਪਰ।
ਬਸ, ਉਹਨੇ ਮਿੱਟੀ ਚੱਕ ਲੈਣਾ।
ਐ ਵੱਟ ਪਰ ਜਿੰਦਾ, ਸਾਈਡਾਂ ਦਾ ਲੋੜ ਨਹੀਂ ਇੰਨੀ।
ਨਾ।
ਵੀ ਸੁਹਾਗੇ ਨਾਲ ਮਾੜੀ ਮਾੜੀ ਲਾ ਦੀ, ਮਾੜੀ ਮਾੜੀ ਲੋੜ ਹੀ ਨਹੀਂ ਹੈ ਨਾ।
ਨਹੀਂ ਨਹੀਂ ਨਹੀਂ।
ਸਮਾਂ ਸਾਈਡ ਉੱਚੀ ਰਹੇ ਠੀਕ ਹੈ, ਹੈ ਕਿ ਨਹੀਂ?
ਹਾਂ।
ਮਾੜੀ ਜੀ ਉਹ ਖਾਈ ਤਾਂ ਪਾਣੀ ਜਾਈ ਹੋ ਜਾਣਾ, ਖਾ ਮਸ਼ੀਨ ਵਾਲੇ ਵੀ ਆਉਣੀ ਹੈ ਹਨਾ।
ਹੂੰ ਹੂੰ
ਗਿੱਲ ਬਹੁਤ ਟੌਪ ਦੀ ਹੈ।
ਕੱਲ ਕੁੱਲੂ ਦੇਖਦੇ ਵੀ ਯਾਰ,
ਇਹਨੂੰ ਮੇਰੀ ਗੱਲ ਸੁਣ, ਇਹਨੂੰ ਕੱਲ ਨੂੰ ਭਈਆਂ ਨੇ ਰੇਹ ਪਾਉਣਾ ਆਉਣਾ ਏ, ਭਈਆਂ ਰੇਹ ਪਾਉਣਾ।
ਕੱਲ ਨੂੰ ਨਹੀਂ ਆਉਣਾ ਹੈਗਾ। ਹਾਂ, ਮੁੱਕਰ ਗਏ, ਪਰਸੋਂ ਨੂੰ ਆਉਂਗੇ, ਮੈਨੂੰ ਮਿਲੇ ਤੇ ਕਹਿੰਦੇ ਪਰਸੋਂ ਨੂੰ ਆਉਂਗੇ ਜੀ।
ਹਾਂ,
ਹੂੰ।
ਪਰਸੋਂ ਨੂੰ ਆਉਂਗੇ, ਕੱਲ ਨੂੰ ਗਿਆ ਇਹ।
ਕੱਲ ਨੂੰ ਪਤਾ ਨਹੀਂ ਕਿਆ ਕਰਨਾ ਹੁਣ, ਪਰਸੋਂ ਨੂੰ ਆਉਂਗੇ ਕਹਿੰਦੇ।
ਚੱਲ ਠੀਕ ਆ, ਪਰਸੋਂ ਨੂੰ ਆਉਂਗੇ, ਕੱਲ ਨੂੰ ਫਿਰ ਇਹਨੂੰ ਖੇਤ ਨੂੰ ਤਿਆਰੇ ਕਰ ਦਈਏ ਹਨਾ।
ਤਿਆਰ ਹੀ ਹੈ ਤਾਂ ਬਜਾ ਦੇਣੀ ਕੱਲ ਨੂੰ ਜੇ ਲੋਟ ਲੱਗੇ ਆ।
ਉਹਨਾਂ ਨੇ ਗੰਨਾ ਵੱਢਣ ਵੀ ਆਉਣਾ ਹੋਣਾ ਭਈਆਂ ਨੇ ਅੱਜ, ਕਹਿੰਦੇ ਆਉਂਗੇ ਸ਼ਾਮ ਨੂੰ ਵੱਢਣ,
ਫਿਰ ਕੱਲ ਨੂੰ ਕਿੱਥੇ ਲੱਦ ਜੂਗੀ, ਮੈਂ ਤਾਂ ਅੰਮ੍ਰਿਤਸਰ ਨੂੰ ਜਾਣਾ।
ਅੱਜ ਵੱਢਣ ਆਉਣਾ ਇਹਨਾਂ ਨੇ।
ਉਹਨੂੰ ਰੋਕ ਦੇਣਾ, ਮੈਂ ਕਹਿਣਾ ਕੱਲ ਨੂੰ ਆਇਓ ਵੱਢਣ, ਪਰਸੋਂ ਤੱਕ ਮੈਂ ਮੁੜ ਤਾਂ ਆਉਂਗਾ ਜੇ ਲੱਦਣੀ ਆ।
ਦੇਖ ਲਾ।
ਮੈਂ ਕਰਦਾ ਫੋਨ ਦਲੀਪ ਨੂੰ, ਦਲੀਪ ਨੂੰ ਕਰਦਾ ਫੋਨ।
ਹੈ
ਚੱਲ ਮੈਂ ਵਾਹ ਕੇ ਆਉਂਦਾ ਫਿਰ ਇਹਨੂੰ
ਦੇਖ ਲਿਆ ਇਹਨੂੰ ਬਾਇਆ ਹੁਣ ਥਾਣੇ ਨਾਲ ਬਾਹ ਕੇ ਫੇਰ ਰੂਟਾਵੀਟਰ ਨਾਲ ਬਾਹ ਕੇ ਇਹਨੂੰ ਬਹੁਤ ਬਾਅਦ ਮਸ਼ੀਨਾਂ ਲਾਉਣੀ
ਤਿਆਰ ਕਰ ਦੇਣਾ। ਜੇ ਬੀਜ ਹੋਇਆ ਫਿਰ ਸ਼ਾਮ ਨੂੰ ਬਜਾ ਦੂੰਗੇ, ਜੇ ਬੀਜ ਮਿਲ ਗਿਆ ਹੁਣ ਸ਼ਾਮ ਨੂੰ ਬਜਾ ਦੇਣੀ ਫਿਰ ਤਾਂ ਆਪਾਂ ਨੇ, ਫਿਰ ਕਿਆ ਰਹਿ ਗਿਆ ਇਹਨੂੰ।
ਹੈ। ਆਹੋ, ਤੇ ਪਾਣੀ ਵੀ ਲੱਗਣਾ ਇਹਨੂੰ।
ਪਾਣੀ ਤਾਂ ਹਲੇ ਗਿੱਲ ਬਹੁਤ ਆ।
ਆਹੋ, ਗਿੱਲ ਤਾਂ ਬਹੁਤ ਟੌਪ ਦੀ ਗਿੱਲ ਹੈ।
ਮੱਕੀ ਐਂ ਜੰਮੀ ਹੋਣੀ ਇਹਦੇ ਚ।
ਇਹਨੂੰ ਫਾਲੇ ਤਾਂ ਨਹੀਂ ਪਾਉਣ ਦੀ ਲੋੜ ਕਿ ਪਾਉਣੇ ਪਾੜ?
ਲੋੜ ਤਾਂ ਹੈ ਨਹੀਂ।
ਮੈਂ ਕਹਿੰਦਾ ਪਾ ਦੇ ਫਾਲੇ ਦੀ ਪਾੜ। ਜੇ ਪਾਲੇ ਦੀ ਫਾਲ ਪਾ ਗਈ ਤਾਂ ਖੁੰਝੇ ਦੇ ਹੋ ਜਾਣੀ ਤੇ।
ਹਾਂ, ਖੁੰਝੇ ਲੈ।
ਉਹਦੇ ਬਾਅਦ ਰੂਟਾਵੀਟਰ ਦੀ ਪਾੜ ਪਾ ਕੇ ਬਜਾ ਦੇਣੀ ਬਸ।
ਚਲ ਐਂ ਕਰ
ਠੀਕ ਨੀ ਗੱਲ? ਐਂ ਕਰ ਲੈਣਾ। ਫਾਲੇ ਫੂਲੇ ਨਾਲ ਖੁੰਝੇ ਦੇ ਜਾਣੇ ਐਨ ਸਵਾਰ ਕੇ।
ਠੀਕ ਆ, ਚਲ ਫਿਰ।
ਠੀਕ ਆ ਫਿਰ। ਫਿਰ ਐਂ ਪੈਣਾ ਸੀ ਇਹ ਨਾ।
ਲੋ ਜੀ ਬਾਈ, ਪਹਿਲਾਂ ਤਾਂ ਰੱਸੀ ਪਾਈ ਨਹੀਂ ਤੀ ਤਵੀਆਂ ਨੂੰ, ਹੁਣ ਰੱਸੀ ਪਾਉਣੀ ਪੈ ਗਈ। ਇਹ ਉੱਪਰ ਨੂੰ ਉੱਠਣੀ ਐ, ਐਂ ਉਹਦੇ ਵਿੱਚ ਨੂੰ ਥੱਲੇ ਨੂੰ ਕੱਢ ਕੇ ਐਂ ਘੁੰਮਣੀ ਐ।
ਇਹ ਐਂ।
ਨਹੀਂ, ਨਹੀਂ, ਇੱਥੇ ਪਾ ਪਹਿਲਾਂ ਇਹਨੂੰ ਗੱਠ ਦੇ ਉਰੇ।
ਇੱਥੇ ਐਂ ਘੁੰਮਣੀ ਆ, ਬੈਰਿੰਗ ਘੁੰਮੂਗਾ ਫਿਰ ਗੈਲ।
ਹਾਂ, ਬੈਰਿੰਗ ਘੁੰਮੂਗਾ ਨਾਲ। ਘੁੰਮਦਾ ਵੀ ਐ ਬੈਰਿੰਗ।
ਇਹ ਕਿਤੇ ਰੁਕ ਜਾ, ਜਾਮ ਹੋਇਆ ਪਿਆ।
ਮੈਂ ਕਿਆ ਪਤਾ ਹੁੰਦਾ। ਇਹ ਰੱਸੀ ਹੁਣ ਪੈਣੀ ਨਹੀਂ ਵਿੱਚ ਮੈਨੂੰ ਲੱਗਦਾ।
ਉਹ ਪੈ ਤਾਂ ਜਾਣੀ, ਰੱਸੀ ਥੋੜੀ ਜਿਹੀ ਉੱਪਰ ਹੀ ਹੈ। ਆ ਹੈ ਨਾ, ਥੋੜੀ ਗਲੀ ਖੁੱਲੀ ਚਾਹੀਦੀ ਮਾੜੀ ਜਿਹੀ। ਪੈ ਤਾਂ ਜਾਣੀ।
ਇੱਕ ਵਾਰ ਮੂੰਹ ਜਿਹਾ ਲੱਗ ਗਿਆ ਫਿਰ ਤਾਂ ਹੋ ਜਾਣਾ।
ਕਰਕੇ ਕੈੜਿਆ ਹੋ ਕੈੜਾ।
ਬਾ ਹੋ ਗਈ, ਹੋ ਗਈ।
ਥੋੜੀ ਬਟਨ ਜਿਹਾ ਬਣ ਗਿਆ ਫੁੱਕਣੇ ਕਰਕੇ।
ਵਾਹ, ਗੱਠ ਦੇ ਦੇ ਇਹਨੂੰ ਉਰੇ। ਪੱਕੀ ਉਹ ਗੱਠ ਦੇ ਦੇ, ਬਸ ਨਾਲੇ ਬੰਨ੍ਹ ਕਰਨੀ ਉਰੇ।
ਇਹ ਦਮਾ ਇਹਨੂੰ ਉੱਧਰ ਨੂੰ ਦੇ।
ਬਾਕੀ ਹੁਣ ਉੱਪਰ ਤੇ ਹੀ ਤੰਗ ਬੰਦ ਹੋ ਜਾਏਗਾ, ਨਹੀਂ ਉੱਪਰ ਦੀ ਖੁੱਲ ਜਾਏਗਾ ਨਹੀਂ। ਬਾ ਠੀਕ ਆਇਓ ਦੇ ਦੇ, ਬਾ ਠੀਕ ਆਇਓ, ਹਾਂ ਆਇਓ। ਬਲ ਮਾਰ ਦੇ ਉੱਪਰ, ਬਲ ਫਿਰ ਸਿੱਧਾ ਸੈਂਟਰ 'ਚ ਆ ਜਾਊਗਾ। ਹਾਂ, ਦੂਆ ਬਲ ਮਾਰ ਦੇ, ਹਾਂ ਬਸ ਹਾਂ, ਸੈਂਟਰ 'ਚ ਆ ਜਾਊਗਾ।
ਲੈ।
ਬਸ ਉਹਦੇ ਥੱਲੇ ਨੂੰ ਕੱਢ, ਉਹਦੇ ਵਿੱਚ ਨੂੰ, ਹਾਂ, ਉਹ ਉੱਪਰ ਨੂੰ ਘੁਮਾ ਲੈ ਬਸ।
ਦੇਖ ਤਾਂ ਖਿੱਚ ਖਿੱਚ।
ਐਂ ਥੋੜੋ।
ਉਹ ਕੰਮ ਤਾਂ ਹੁਣ ਉਹ ਪਹਿਲਾਂ ਇੱਕ ਤੇ ਕੱਢਾਂ।
ਹੁਣ ਉਹਦੀ ਵੀ ਗੱਠ ਖੁੱਲੂਗੀ।
ਨਹੀਂ, ਇਹ ਵੀ ਲੱਗ ਜਾਣੀ।
ਖੋਲਣੀ ਪੈਣੀ ਆ।
ਮੈਂ ਤਾਂ ਗੱਠਾ ਦੇ ਲਿਆ ਉੱਥੇ ਨਾ। ਮੈਂ ਤਾਂ ਗੱਠਾ ਦੇ ਲਿਆ ਤਾਂ ਮੈਂ ਕਿਹਾ।
ਚੱਲ ਇੱਕ ਗੱਠ ਆ ਹੁਣ, ਇਹਦੇ ਚ ਨੂੰ ਕੱਢ ਲਾ ਉਰੇ, ਇੱਥੇ ਨੂੰ। ਹਾਂ, ਇੱਥੇ ਹੀ ਬੰਦ ਕਰਨੀ ਨਾਲ।
ਇੱਥੇ ਨੂੰ ਕੱਢ।
ਇਹਦੇ ਚ ਰੇਹ ਪਾ ਕੇ ਪਾਣੀ ਲਾ ਕਣਕ ਨੂੰ।
ਪਾਣੀ ਲਾਉਣਾ ਇਹਨੂੰ ਵੀ।
ਇੱਕ ਸਪਰੇਅ ਕਰ ਦਿੰਦੇ ਉਹਦੇ ਬਾਅਦ ਇਹਦੇ ਪਰ।
ਕੱਖ ਹੈ ਤਾਂ ਮਾੜਾ ਮਾੜਾ ਹੀ ਸਾਲਾ।
ਕਰਨੀ ਤਾਂ ਪੈਣੀ ਆ।
ਕਰਨੀ ਤਾਂ ਪੈਣੀ ਆ। ਲੈ, ਠੀਕ ਆ। ਇਹ ਤਾਂ ਚੱਲਦਾ ਕਲੱਚ।
ਬਸ ਠੀਕ ਆ।
ਠੀਕ ਹੈ। ਲੈ ਫੜ। ਇਹਨੂੰ ਬੰਨ੍ਹ ਟਰੈਕਟਰ ਨਾਲ। ਲੰਬੀ ਉਹ ਲਿਆਇਆ ਨਾ ਥੋੜੀ ਜਿਹੀ ਹੋਰ।
ਬਸ ਇੱਥੇ ਹੀ ਬੰਨ੍ਹ ਦੇ, ਡੰਡੇ ਨਾਲੇ ਬੰਨ੍ਹ ਦੇ ਬਸ।
ਇਹ ਨਾਲੇ ਬੰਨ੍ਹ?
ਹਾਂ, ਬੰਨ੍ਹ ਦੇ। ਬੈਨੀ ਕੇ ਬੰਨ੍ਹੀਂ ਬਸ, ਇੱਥੇ ਗੱਠ ਜਿਹੀ ਦੇ ਦੇ।
ਇੱਥੇ ਹੱਥ ਆ ਜੂਗਾ ਤੇਰਾ?
ਹਾਂ, ਹਾਂ।
ਨਹੀਂ, ਮੈਂ ਉਰੇ ਬੰਨ੍ਹ ਦਿੰਦਾ।
ਨਹੀਂ, ਨਹੀਂ, ਇੱਥੇ ਬੰਨ੍ਹ ਦੇ ਬਸ ਹਲੇ, ਫਿਰ ਬਾਅਦ ਮੈਂ ਸੈੱਟ ਕਰ ਲੂੰਗੇ। ਇਹ ਕਿਹੜਾ ਹੁਣ ਤਾਂ ਪੱਕੀ ਓ ਬੰਨ੍ਹਣੀ ਆ। ਊਂ ਗੱਠ ਦੇ ਦੇ ਬਸ ਉਰੇ ਐਂ ਬਸ। ਬਸ। ਬਸ।
ਬਸ।
ਦੇਖ ਤਾਂ ਖਿੱਚ ਕੇ ਉਰੇ ਤੇ ਹੁਣ।
ਸੈੱਟ ਹੈ। ਬਸ ਠੀਕ ਆ। ਚਲੋ ਜੀ। ਠੀਕ ਆ, ਚੰਗਾ। ਦੇਣਾ ਤਾਂ ਚੱਲਦਾ ਦਿਖਣਾ ਬਸ, ਟਰੈਕਟਰ ਚੱਲ ਰਿਹਾ।
ਉਹ ਉੱਥੇ ਜਦ ਆਪਾਂ ਕਲੋਜ਼ ਅਪ ਲਾਉਂਗੇ, ਉਦੋਂ ਫਿਰ ਆਪਾਂ ਨੇ ਉਹ ਦੂਆ ਮੁੰਡਾ ਉਤਰਦਾ ਦਿਖਾਉਣਾ।
ਬਸ ਠੀਕ ਆ।
ਲਓ ਜੀ, ਕਾਲੇ ਦੀ ਮੋਟਰ ਪੁੱਜੇ ਆ ਵੀ ਇੱਕ ਸੀਨ ਰਹਿ ਗਿਆ ਤਾਂ ਫਿਲਮ ਚ, ਤੇ ਐਡਿਟ ਤੋਂ ਬਾਅਦ ਪਤਾ ਲੱਗਿਆ ਵੀ ਇੱਕ ਸੀਨ ਆਹ ਪਾਉਣਾ ਵਿੱਚ ਘੈਂਟ ਜਿਹਾ। ਇਹ ਚ ਆਪਾਂ ਟਰੈਕਟਰ ਆਹ ਦੋ ਫਰੇਮਾਂ ਚ ਉੱਥੇ ਤੇ ਆਉਂਦਾ ਦਿਖਾ ਦੇਣਾ।
ਵਧੀਆ ਫਿਲਮ ਸ਼ੁਰੂ ਕਰੀ ਦੀ, ਮੇਰੇ ਛੋਟੇ ਛੋਟੇ ਵਾਲ ਤੇ।
ਹੂੰ, ਬੜੇ ਹੋ ਗਏ।
ਸਾਊਥ ਵਾਲਾ ਹੀ ਬਣਿਆ ਫਿਰਦਾ ਹੁਣ। ਐਡੇ ਐਡੇ ਵਾਲ ਹੋ ਗਏ।
ਮੌਸਮ ਦਾ ਵੀ ਬਾਈ ਕਿੰਨਾ ਫਰਕ ਪੈ ਗਿਆ ਜਦ ਤੇ।
ਮੌਸਮ ਦਾ ਵੀ ਫਰਕ ਪੈ ਗਿਆ ਬਹੁਤ।
ਗਰਮੀ ਹੋ ਗਈ ਪੂਰੀ ਤੋਂ ਧੁੰਦ ਮਾ ਕੰਮ ਚੱਲਦਾ ਤਾ। ਦਸੰਬਰ ਦੇ ਕਰ ਲੱਗੇ ਪਏ ਆ।
ਦਸੰਬਰ, 20 ਦਸੰਬਰ ਨੂੰ, 21 ਦਸੰਬਰ ਨੂੰ ਸ਼ੂਟ ਸ਼ੁਰੂ ਕਰਿਆ ਤਾ।
21 ਦਸੰਬਰ ਨੂੰ ਸ਼ੂਟ ਦਾ ਪਹਿਲਾਂ ਉਹ ਤਾਂ ਇੱਕ ਦੋ ਸੀਨ ਰਹਿ ਗਏ ਬਸ।
ਫਰਵਰੀ ਵੀ ਚੱਲ, ਅੱਧੀ ਫਰਵਰੀ ਲੰਘ ਗਈ, ਫਰਵਰੀ ਵੀ ਅੱਧੀ ਗਈ।
ਪਰ ਆਏ ਆ ਵੀ ਫਿਲਮ ਤਾਂ ਤਿਆਰ ਆ, ਫਿਲਮ ਤਾਂ ਤਿਆਰ ਆ, ਬਾਕੀ ਸਾਰੀ ਪਈ। ਹੁਣ ਤਾਂ ਆਹੀ ਜਿਹੜਾ ਮਾੜਾ ਮੋਟਾ ਕਰਨ ਲੱਗੇ ਇਹੀ ਜੋੜਨਾ ਵਿੱਚ, ਬਾਕੀ ਦੀ ਤਾਂ ਤਿਆਰ ਆ ਆਪਣੀ।
ਆ ਜਿਹੜੇ ਸ਼ਾਰਟ ਹੈ ਜੀ।
ਥੋੜਾ ਜਿਹਾ ਫਿਰ
ਫਿਲਮ ਤਾਂ ਤਿਆਰ ਆ, ਇੱਕ ਦੋ ਸ਼ਾਟ ਰਹਿਣ ਤੇ ਉਹ ਹੁਣ ਲਾਉਣੇ ਆ।
ਮਤਲਬ ਉਹ ਵੀ ਫਿਲਮ ਬਣਨੇ ਤੇ ਬਾਅਦ ਸਾਨੂੰ ਲੱਗਿਆ ਵੀ ਆਹ ਵੀ ਪਾ ਲਈਏ ਵਿੱਚ ਤਾਂ ਜ਼ਿਆਦਾ ਵਧੀਆ ਲੱਗੂਗਾ।
ਚੱਲ ਬਸ ਤਾਂ ਕੁਝ ਨਹੀਂ ਕਰਨਾ ਹੈਗਾ।
ਰੈਡੀ।
ਟਰੈਕਟਰ ਆ ਪਹਿਲੀ ਲਾਈਨ 'ਚ ਨਹੀਂ ਲਿਆਉਣਾ ਜਾਂ ਫਿਰ ਮੈਂ ਤਾਂ ਬੈਠੇ ਜਾਣਾ।
ਮੈਂ ਕੋਈ ਨਹੀਂ, ਮੈਂ ਤਾਂ ਕੰਮ ਕਰਨ ਚੱਲਿਆ।
ਉਹ ਵੀ ਪੀਐਫ ਮੋਡ।
ਮੈਂ ਤਾਂ ਬੌਕਮੈਨ ਹੀ ਸਮਝੀ ਜਾਂਦਾ, ਮੈਂ ਕਿਤੇ ਬੌਕਮੈਨ ਹੁੰਦਾ ਨਾਲ ਉਹਦੇ।
ਕੌਣ ਹੈ?
ਇਹ ਨਵਾਂ ਬੰਦਾ ਸਾਡਾ
ਹਾਈ ਸਪੀਡ ਚਾਹੀਦਾ ਨਾ ਆਪਾਂ ਨੂੰ।
ਹਾਂ।
ਇਕੱਲਾ ਤਾਂ ਆਉਂਦਾ ਨਹੀਂ ਹੈਗਾ ਇਹ, ਕੋਈ ਨਾ ਕੋਈ ਸ਼ੋਰ ਰੱਖਿਆ ਹੁੰਦਾ ਨਾਲ ਹੀ ਇਹਨੇ।
ਕੱਲਾ ਤਾਂ ਰਹੇਗਾ, ਬੋਡੀਗਾਰਡ ਤਾਂ ਇੱਕ ਚਾਹੀਦਾ, ਖਬਰੇ ਕਦ ਕਿੱਧਰ ਘੇਰਾ ਪੈ ਜੇ। ਅਸਲਾ ਕੋਲ ਚਾਹੀਦਾ।
ਘੋੜਿਆਂ ਉਹ ਘੋੜਿਆਂ ਵਾਲੇ ਸਰਦਾਰ ਆ, ਘੇਰਾ ਪੈ ਵੀ ਸਕਦਾ ਭਾਈ।
ਬੱਚੇ ਤੇਰਾ ਵੀ ਤੇਰਾ ਬਜਟ ਦੋਏ ਕੋੜ ਦੇ ਨਿਕਲੇ।
ਉਹ ਬਾਜੀ ਬਸ।
ਬਾਡੀਗਾਰਡ ਤਾਂ ਜ਼ਿਆਦਾ ਰੱਖ ਫਿਰ, ਬਾਡੀਗਾਰਡ ਤਾਂ ਜ਼ਿਆਦਾ ਰੱਖ ਫਿਰ।
ਹੈਂ, ਲੈ ਬਹੁਤ ਚੀੜਾ ਇਹ, ਜਿੱਧਰ ਮਰਜ਼ੀ ਛੱਡ ਦੇ, ਹੁਣ ਚੜਾ ਦੇ ਬੂਟੇ ਪਰ। ਵਾਕਮੈਨ ਸਕੂਲ ਗਿਆ ਹੋਇਆ।
ਬਾਬਾ ਸਕੂਲ ਆ।
ਅੱਛਾ,
ਦਿਨ ਤੇ ਨਹੀਂ ਹੁੰਦਾ ਨਾ, ਫਿਰ ਬਗਮਨ ਆ ਗਿਆ, ਡਿਊਟੀ ਉਹਦੀ ਫਿਰ ਸ਼ਿਫਟ ਸ਼ਿਫਟ ਚੱਲਦੀਆਂ ਜਾਂਦੀਆਂ।
ਕਿਆ ਚੱਕਰ ਪੈ ਗਿਆ ਹੁਣ?
ਇੱਧਰ ਆ ਓਏ ਬਹਾਦਰ, ਕਿਹੜਾ ਉਰੇ?
ਇੱਕ ਸ਼ਾਰਟ ਵੀਡੀਓ ਬਣ ਕੇ ਤਿਆਰ, ਇੱਕ ਲੱਗਿਆ ਵੀ ਆ ਪਾ ਲਈ ਵਧੀਆ ਲੱਗੂਗਾ, ਖੇਤਾਂ ਦਾ ਮਾਹੌਲ ਜਿਹਾ ਬਣਾਉਣਾ ਬਸ।
ਖਰਾਬ ਹੋ ਗਿਆ। ਓਕੇ, ਬਸ ਜੀ ਬਸ।
ਹੁਣ ਕੌਣ ਜਾਊ ਟਰੈਕਟਰ?
ਮੈਂ ਹੀ ਜਾਊਂਗਾ, ਇਹ ਕਿੱਥੇ ਜਾਣਾ ਕਿ ਹੌਲੀ ਚੱਲ।
ਬਸ ਜਮਾਂ ਹੀ ਕਣਕ ਦੇ ਇੱਧਰ ਜਮਾਂ ਹੀ ਨਾਲ ਲਾ ਕੇ ਰੱਖੀ ਕਣਕ ਦੇ।
ਪਹਿਲੇ ਗੈਰ ਚ ਪਾ ਲਈ।
ਇੱਧਰਲੇ ਪੈਰ ਸਿਰੇ ਵਾਲੇ ਕਿਆਰੇ 'ਚ ਕਣਕ ਦੇ ਨਾਲ ਬਸ ਛੋਟੇ ਗੇਅਰ 'ਚ।
ਹਾਂ, ਬਸ ਕਣਕ ਦੇ ਜਮਾਂ ਹੀ ਨਾਲ ਬਸ, ਵੀ ਜਦ ਸਾਥੇ ਜਿੰਨਾ ਨੇੜੇ ਰਹਿ ਸਕੇ।
ਬਾਕੀ ਤੈਨੂੰ ਫੋਨ ਲਾਉਂਦਾ ਮੈਂ, ਆਪਣਾ ਫੋਨ ਐਕਟਿਵ ਕਰ ਲਈ, ਤੈਨੂੰ ਦੱਸ ਦੂੰ ਕੀ ਕਰਨਾ।
ਬਸ ਫੀਲ ਇਹ ਆਵੇ ਵੀ ਉੱਧਰ ਖੇਤ ਬਾਹਰ ਹੈ, ਉਨੀ ਕੁ ਸਪੀਡ ਰੱਖ ਲਈ। ਮੈਂ ਡਾਊਨ ਅੰਦਰ ਰੱਖੂੰਗਾ, ਦੇਖਣਾ ਨਹੀਂ ਪਿੱਛੇ।
ਇੱਧਰ ਦੇ ਥਾਣੇ ਦੀ ਸਾਡਾ।
ਆ ਵੀ ਐਕਟਰ ਦਾ ਇਹਦਾ ਸ਼ਾਟ ਦੇਖਿਆ ਉਦੋਂ ਬਾਈ ਅਸੀਂ, ਕਮਾਲ ਦਾ ਸ਼ਾਟ ਦਾ। ਬੰਟੀ ਬੰਟੀ ਦਾ ਕੱਟ ਇਹਨੂੰ ਭਰਾ,
ਇਹ ਕਿੱਥੇ ਲੈ ਲਿਆ?
ਮੈਂ ਕਿਹਾ ਮੈਨੂੰ ਦੱਸਣਾ ਪੈਣਾ ਹੁਣ, ਮੈਂ ਵੀਡੀਓ 'ਚ ਕਿਆ ਦੱਸੂਗਾ ਜੋ ਮੇਰਾ ਤਾਂ ਆਪੇ ਦੱਸਤਾ।
ਬੰਟੀ ਦਾ ਕੱਟ ਇਹਨੂੰ ਮੈਂ ਕਹਾ ਕੱਟ
ਯਾਰ
ਬੋਬੀ ਵੀ ਇਹੀ ਕਹਿ ਕੇ,
ਵਾ
ਬ్రో ਨੇ ਮੇਰੀ ਲਾਜ ਰੱਖੀ ਮੇਰੀ ਐਕਟਿੰਗ ਦੀ।
ਉਹ ਬੋਬੀ ਵੀ ਉਹਨੇ ਕਹਿ ਕੇ ਹਟਿਆ ਮੈਨੂੰ, ਕਹਿੰਦਾ ਬਾਈ ਆਪਣੀ ਕਾਸਟਿੰਗ ਦਾ ਹਿੱਸਾ ਹੈ। ਮੈਂ ਕਿਹਾ ਯਾਰ ਚੁੱਪ ਕਰ ਜਾ, ਦੀ ਕੋਈ ਨਹੀਂ ਕੱਟਦਾ ਆਪਾਂ ਨੇ ਉਹ।
ਕੱਟ ਦਾ। ਅਸੀਂ 8-9 ਵਾਰ ਦੇਖਿਆ, ਲੋਟਣ ਨਹੀਂ ਆਉਂਦਾ ਇਹ ਕੱਟ ਭਰਾ ਇਹਨੂੰ।
ਹਾਂ ਹਾਂ ਵੀ ਮੈਂ ਸਾਈਡ ਕਰ ਰਿਹਾ।
ਹੋਰ ਕੋ ਕਰੀ ਗਿਆ ਇਹ।
ਇਹ ਤੁਸੀਂ ਬੁਲਾ ਕੇ ਬੇਇੱਜ਼ਤੀ ਕਰ ਰਹੇ ਬਾਈ ਯਾਰ। ਇੱਕ ਤੁਹਾਨੂੰ ਸ਼ਾਰਟ ਦਿੱਤਾ ਮੈਂ ਇੰਨਾ ਆਪਣੇ ਜ਼ਰੂਰੀ ਟਾਈਮ 'ਚ, ਤੇ ਹੁਣ ਤਾਂ ਮੈਂ ਦੋ ਬੰਦਿਆਂ ਨੂੰ ਰੋਕੂੰਗਾ ਤੁਹਾਡੀ ਵੀਡੀਓ 'ਚ ਆਉਣ ਦੇ, ਬੈਡ ਕਮੈਂਟਸ ਕਰੂੰਗਾ ਮੈਂ।
ਬੈਡ ਕਮੈਂਟਸ ਤੂੰ ਤਾਂ ਹੈ ਕੋਈ ਨਾ, ਮੈਂ ਜਦੋਂ ਲੋ ਭਾਈ ਜੋ ਕਿਹੜਾ ਦੇਖ ਲਾ
ਉਹ ਮੈਂ ਕਰੂੰਗਾ ਹੁਣ।
ਉਹ ਨਹੀਂ, ਹਜੇ ਉਹ ਹੁੰਦਾ ਰੈਲਾ ਜਿਹਾ ਕਰਾ ਚੱਲਦਾ
ਐਕਟਰ। ਆਹੋ ਹੂੰ ਹੂੰ
ਉਹਦੇ
ਹੋ ਜੂ।
ਉਦੋਂ ਕੈਮਰਾ ਫਿਮਲਰ ਕਰ ਲਿਆ ਇਹ ਆ ਬਿਹਾਈਂਡ।
ਵਿੱਚ ਪਾ ਦਾਂਗੇ, ਬਿਹਾਈਂਡ ਦਾ ਸੀਨ ਚ ਪਾ ਦਾਂਗੇ।
ਦਾ ਸੀਨ 'ਚ ਪਾ ਦਿਓ ਬਾਈ। ਆਏ ਨਾ ਕਰਿਓ, ਇੰਨੀ ਵੀ ਨਾ ਕਰਿਓ।
ਲੋਟ ਨਹੀਂ ਆਇਆ ਭਾਈ, ਕੀ ਕਰੀਏ ਹੁਣ।
ਚੱਲ ਕੋਈ ਨਾ ਯਾਰ।
ਕਾਲੇ ਦੀ ਮੋਟਰ ਬਾਈ, ਅੰਬ ਦੇਖੋ, ਡਰਾਵਣਾ ਅੰਬ ਹੈ ਪੂਰਾ।
ਸਹੀ ਗੱਲ ਆ।
ਬਦਰੂਈ ਪਰ ਰਹਿੰਦੀ ਤੀ ਪਹਿਲਾਂ, ਫਿਰ ਇਹ ਅੰਬ ਤੋਂ ਗੰਨੇ ਸ਼ਿਫਟ ਹੋ ਗਈ ਸੀ।
ਇਹ ਕਿਸੇ ਕਾਰਨ ਕਰਕੇ ਸਾਨੂੰ ਛੱਡਣਾ ਪੈ ਗਿਆ, ਨਹੀਂ ਜਿੰਨੀ ਵਧੀਆ ਆਹ ਲੋਕੇਸ਼ਨ ਸੀ, ਇਹੀ ਜਿਹੀ ਤਾਂ ਲੋਕੇਸ਼ਨ ਮਿਲ ਹੀ ਨਹੀਂ ਸਕਦੀ।
ਸਹੀ ਗੱਲ।
ਉਸ ਟਾਈਮ ਤਾਂ ਆਲੇ ਦੁਆਲੇ ਜਨਰੇਟਰ ਖੜਾਉਣ ਨੂੰ ਵੀ ਜਗ੍ਹਾ ਨਹੀਂ ਸੀ ਕਿਤੇ।
ਕੁਛ ਵੀ ਨਹੀਂ ਤਾਂ।
ਕਰਕੇ ਔਖਾ ਹੋ ਗਿਆ ਉਰੇ, ਨਹੀਂ।
ਉਹ ਆਹ ਦੇਖੀ ਕਿਆ ਕਢਾਉਂਦਾ ਅੰਬ।
ਅੱਗੇ ਨੇ ਇੱਕ AI ਨਾਲ ਫੋਟੋ ਬਣਾਈ ਸੀ ਇਹਦੀ।
ਬੜੀ ਘੈਂਟ ਸੀ।
ਫੋਟੋ ਦੇਖ ਕੇ ਡਰ ਲੱਗਦਾ।
ਡਰ ਲੱਗਦਾ ਤਾਂ ਇਹ ਰਾਤ ਨੂੰ ਪਾਈ ਵੀ 1-2 ਵਜੇ ਆ।
ਅਸੀਂ ਐ ਬਣਾ ਲਿਆ ਵੀ ਹੁਣ ਭਾਈ ਵੀ ਸਾਡੇ ਦਿਮਾਗ 'ਚ ਇਹ ਵੀ ਬਦਰੂਈ ਪਰ ਰਹਿੰਦੀ, ਬਸ ਉਹ ਗੰਨੇ ਚਲੇ ਗਈ, ਗੰਨੇ ਦੇ ਬੰਦੇ ਚ ਆ ਗਈ।
ਚੱਲ ਕੋਈ ਨਹੀਂ, ਫਿਲਮ ਸ਼ੁਰੂ ਫੇਰ ਆਪਣੀ ਹੁਣ ਉਰੇ ਤੇ ਹੀ ਹੋਣੀ ਆ। ਪਹਿਲਾ ਸੀਨ ਫਿਲਮ ਦਾ ਫੇਰ ਇੱਥੇ ਹੀ ਲੱਗਣਾ।
ਇੱਥੇ ਹੀ ਆਉਣਾ। ਕਿਆ ਪੀਨੇ ਦੇਸੀ ਮੁੰਡੇ?
ਚੱਲ ਲਾ ਵੀ ਨੂੰ ਫੋਨ।
ਛੱਟੇ ਆ ਭਾਈ।
ਹਾਂ।
ਆ ਜਾਵਾਂਗੇ ਬੈਠਾ ਚ।
ਲੈ ਹੁਣ ਪਿਆ ਆ ਕੇ ਭੋਗ ਪਰ ਗਿਆ ਵਾ ਤਾਂ। ਹੁਣ ਗਿਰਿਆ ਆ ਕੇ ਇੱਥੇ, ਤਾਂ ਹੀ ਤਾਂ ਮੈਂ ਫੋਨ ਕਰਿਆ ਤਾ ਤੈਨੂੰ। ਕਿੱਧਰ ਹੈ ਭਾਈ?
ਮੈਂ ਉਹ ਮੋਟਰ
ਸਾਹਮਣੇ ਮੈਂ ਦੇਖ ਲਿਆ ਫਿਰ ਜਦ ਫੋਨ ਆਇਆ ਤੇਰਾ, ਕਹਿੰਦਾ ਮੈਂ ਇੱਥੇ ਸ਼ੂਟਿੰਗ 'ਚ, ਮੈਂ ਕਿਹਾ ਉਹ ਖੜੀਆਂ ਗੱਡੀਆਂ।
ਉਹ ਚੱਲਦਾ ਭਾਈ, ਸ਼ੂਟ ਚੱਲਦਾ ਉਹਦਾ। ਉੱਥੇ ਤੇ ਆਇਆ ਵਾ ਹੁਣ।
ਠੀਕ ਹੈ, ਪਾਣੀ ਤਾਂ ਬਥੇਰਾ ਉੱਥੇ। ਕਾਲੇ ਦੀ ਮੋਟਰ ਕੂਲਰ ਆ ਵੀ ਛੱਡ ਦੇਣਾ ਤਾਂ ਮੋਟਰ।
ਛੱਡਿਆ ਹੁੱਡਾ ਕਹਿੰਦੇ ਮੈਂ ਜਿੱਧਰ ਨੂੰ ਪੈਂਦਾ ਪਈ ਗਿਆ ਬਸ।
ਕਣਕ ਜੇ ਪੈਂਦਾ ਉਹਨਾਂ ਨਾਲ।
ਕਣਕ ਵੀ ਪੈਂਦਾ ਤਾਂ ਮੈਂ ਅੱਗੇ ਕਿੰਨਾ ਕੁ ਪਈ ਜਾਊਗਾ, ਮੈਂ ਕਿਹਾ ਇੰਨਾ ਵੀ ਨਹੀਂ ਚਲਾਇਆ, 10 10 ਕੁ ਮਿੰਟ ਚੱਲੀ ਮਸੋਂ।
ਬੰਦ ਹੋ ਕੇ ਚੱਲੀ ਜਾਣ ਦੇਗਾ। ਇੱਧਰ ਮਾੜਾ ਮੋਟਾ ਜਿਹਾ। ਬਸ ਫੇਰ।
ਕਿਹੜਾ ਪੈ ਜਾਣਾ ਪਾਣੀ, ਮੈਂ ਕਿਹਾ। ਤੇਰੀ ਪੈ ਧੁੱਪਾਂ। ਕੁਆਂਟਲ ਨਹੀਂ ਕਾਇਓ ਕਣਕ ਦੇ ਦਊਂਗਾ ਬਾਅਦ ਚ। ਜੇ ਕਿਆ ਕਰਨਾ ਵੀ ਘੱਟ ਵੱਧ ਹੋ ਗਿਆ ਭਾਈ।
ਨਾ ਠੀਕ ਹੈ। ਆਹੋ। ਨਾ, ਨਾ, ਇੰਨਾ ਦਾ ਫਰਕ ਕਿਵੇਂ ਪੈਣਾ? ਕਣਕ ਨਾ 4 ਦਿਨ ਨੂੰ ਪਾਣੀ ਮੰਗਣਾ ਹੁਣ, ਜਿਹੜੇ ਹਿਸਾਬ ਨਾਲ ਕਰਨੀ।
ਉਹ ਕਾਲੇ ਤੈਨੂੰ ਪਤਾ, ਕਾਲੇ ਨੂੰ ਮੈਂ ਇੱਕ ਦਿਨ ਬਿਠਾਉਣਾ ਸ਼ਾਮ ਨੂੰ, ਇੱਕ ਬੀਅਰ ਲਿਆਉਣੀ ਮੈਂ। ਕਾਲੇ ਵਾਲਾ ਕੋਈ ਚੱਕਰ ਨਹੀਂ ਆ, ਕਣਕ ਕਹਿੰਦਾ ਸਾਰੇ ਲਾਉਣਾ ਚਾਹੀਦਾ
ਤਾਂ ਕੋਲ ਤੇ ਲੈ ਕੇ ਆਊ। ਨਹੀਂ ਹੋਰ ਨਾਮ ਚ ਫੜ ਲਈ ਉਹਦੀ ਕੋਈ। ਆ ਯਾਰ ਪਾਰਟੀ।
ਉਹ ਹੈ ਨਹੀਂ ਉਧਰ ਬਲਵੀਰ, ਉਹਨਾਂ ਐ ਹੋਇਆ ਲੰਬੜਦਾਰ ਨਾਲ।
ਹਾਂ।
ਪਾਣੀ ਛੱਡਤਾ ਤੇ ਖੇਤ ਨੂੰ। ਕਹਿੰਦਾ ਲੀਕ ਹੋ ਗਿਆ ਤੇਰਾ ਪਾਣੀ, ਕਹਿੰਦਾ ਲਾਂਭਾ ਸੀ, ਕਹਿੰਦਾ ਘਰ ਨੂੰ ਆ ਗਿਆ। ਕਹਿੰਦਾ ਲੰਬੜਦਾਰ ਗੱਲਾਂ ਮਾੜੀਆਂ ਕਹਿੰਦਾ, ਕਹਿੰਦਾ ਚੱਲ ਤੂੰ ਪੈਗ ਲਾ।
ਹਾਂ।
ਕਹਿੰਦਾ ਚੱਲ ਕੋਈ ਗੱਲ ਨਹੀਂ ਆ, ਕਹਿੰਦਾ ਫਿਰ ਕੀ ਹੋ ਗਿਆ?
ਤੂੰ ਮੇਰਾ ਭਾਈ, ਮੈਂ ਤੇਰਾ ਭਾਈ।
ਕਹਿੰਦਾ ਚੱਲ ਪਾਣੀ ਪਈ ਜਾਂਦਾ।
ਗਈ ਥੋੜਾ ਕਿੱਦਾਂ ਮਾਰਤਾ ਮੇਰਾ, ਕਿੱਦਾਂ ਮਾਰਤਾ।
ਬਸ ਉੱਥੇ ਜਾ ਕੇ ਪੈਗ ਲਾ, ਕਹਿੰਦਾ ਕੋਈ ਗੱਲ ਨਹੀਂ ਹੈਗਾ, ਇੰਨੇ ਨਾਲ ਹੁੰਦੀ ਰਹਿੰਦਾ।
ਆਹੋ, ਠੀਕ ਆ ਫਿਰ।
ਕਾਲਾ ਵੀ ਵਾਲਾ ਕਾਲਾ ਹੀ ਹੈ। ਹੌਲਦਾ ਬਹੁਤ ਆ।
ਹਾਂ। ਸਰੋਂ ਤੇਰੇ ਹੀ ਸਿਰੇ ਹੀ ਆ ਇਹਨਾਂ ਕੰਮ ਦੀ।
ਸਰੋਂ?
ਹਾਂ।
ਸਰੋਂ ਤਾਂ ਮੈਂ ਹਫ਼ਤੇ ਕੁ ਪਹਿਲਾਂ ਗੇੜਾ ਮਾਰਿਆ ਤਾਂ ਮੈਂ।
ਤੇਲੇ ਦੀ ਗੌਰ ਰੱਖਣੀ ਪੈਣੀ। ਹੈਂ?
ਹਫ਼ਤੇ 'ਚ ਬਹੁਤ ਵਧੀਆ ਸਰੋਂ ਯਾਰ। ਹਫ਼ਤੇ ਪਹਿਲਾਂ ਇੰਨੀ ਹੈਗੀ ਸੀ, ਪਰ ਨਹੀਂ ਫੁੱਲ ਨਹੀਂ ਆਇਆ ਪਤਾ ਇੰਨਾ।
ਉਹ ਫੁੱਲ ਹੁਣ ਆਇਆ ਧੁੱਪ ਜੀ ਦੇ।
ਹੁਣ ਹੱਦ ਤੱਕ
ਬੱਲਾਂ ਤੇਰੇ ਸਾਹਮਣੇ ਨਿਕਲ ਆਈ, ਉਹ ਫੁੱਲ ਵੀ 1 ਲੱਖ ਨਿਕਲੇ ਆ।
ਇੱਕੋ ਲਖਤ ਗਰੋਥ ਹੋਈ ਆ ਉਹਦੀ।
ਹਾਂ।
ਗਰੋਥ ਹੋ ਕੇ ਐ ਫੁੱਲ ਫਲ ਬਰਾਬਰ ਦੀ ਹੋ ਗਈ ਨਾ।
ਕਣਕ ਵੀ ਯਾਰ ਬੱਲ ਨਿਕਲਣ ਲੱਗਦੀ ਆ, ਦਿਖਣ ਲੱਗਦੀ ਕਣਕ।
ਇਹਨਾਂ ਦੇ ਬਰਾਬਰ ਹੋ ਗਈ ਸਰੋਂ।
ਹਾਂ, ਸਰੋਂ ਪੂਰੀ ਐਲਡੀ ਆ ਨਾ।
ਚੱਲ ਮਾਰ ਕੇ ਗੇੜਾ ਦਿਖਾਵਾਂ ਤੈਨੂੰ।
ਤੇਲਾ ਨਾ ਚੱਲ, ਚੱਲ ਚੱਲੀ ਨਾਲ ਤੇਲਾ ਦੇਖ ਆਉਂਦਾ ਵੀ ਹੋਇਆ ਹੈ ਤਾਂ ਨਹੀਂ ਸ਼ਿਕਾਇਤ, ਪਰ ਹਲੇ ਨਹੀਂ ਹੋਣੀ ਹਲੇ ਹਨਾ। ਲੇਟ ਪਊ ਮਾੜਾ ਜਿਹਾ ਹਲੇ।
ਦੇਖ ਤਾਂ ਆਉਨੇ ਆ।
ਦੇਖ ਚੱਲ ਨਿਕਲ ਜੀ ਫੱਕ ਜੀ, ਚੱਲ ਚੱਲੀਏ।
ਮੈਂ ਕਣਕ ਦੇਖ ਲੈਂਦਾ।
ਚੱਲ ਆਹੋ।
ਨਾਲੇ ਆਲੂ।
ਨਾ ਠੀਕ, ਆਲੂ ਤਾਂ ਪੱਟ ਤੇ। ਆਲੂ ਤਿੰਨ ਬੋਰੀਆਂ ਹਲੇ ਲਾਈਆਂ, ਤਿੰਨ ਚਾਰ 19 ਨਿਕਲੇ ਹੋਈਆਂ, ਜਿੱਦਾਂ ਢੇਰ ਲੱਗਿਆ।
ਦਿਖਾਵਾਂ ਤੈਨੂੰ ਕਿੰਨੀ ਕੁ ਹੈ।
ਦੇਖ ਆਏ।
12 ਬੋਰੀਆਂ।
12 ਹੋ ਗਈਆਂ?
12 ਦੇ ਉੱਪਰ ਆ।
ਫੇਰ ਤਾਂ ਠੀਕ ਹੈ।
12 ਦੇ ਉੱਪਰ ਬੋਰੀ ਆ।
ਸਾਈਜ਼ ਪਰ ਆਹੀ ਹੋਣਾ ਹੈ ਨਾ।
ਉਹ ਦੇਖਦੇ ਜਾ ਕੇ, ਪਰ 12 ਪਲੱਸ ਬੋਰੀ ਆ।
ਢੇਰੀ ਓ ਪਈ ਐ।
ਸੱਤ ਬੋਰੀ ਤਾਂ ਵੇਚਤੀਆਂ ਮੈਂ, ਪੰਜ ਬੋਰੀ ਕਾ ਘਰ ਰੱਖਣੀ ਆ।
ਸੱਤ ਵੇਚਤੀਆਂ?
ਆ ਦਿਖਾਵਾਂ ਕਿੰਨੀ ਪਈ ਉੱਥੇ।
ਚੱਲ ਦੇਖੀ ਚੱਲ।
ਦੇਖ ਤਾਂ ਲੈ। ਹੈਂ? ਹੈ ਮਾਰਦੀ ਫਰਾਟੇ।
ਗਈ ਗੋਲੀ ਵਾਂਗੂ।
ਹੈਂ?
ਗੋਲੀ ਵਾਂਗੂ ਗਈ ਹੁਣ।
ਬਹੁਤ ਤੇਜ਼ ਨਿਕਲੀ ਆ।
5-7 ਦਿਨ ਦੇ ਵਿੱਚ ਹੀ ਦੇਖ ਲੈ।
ਦੇਖ, ਹਫ਼ਤੇ ਵਿੱਚ ਇਹ ਬਹੁਤ ਫੁੱਟ ਹੋ ਗਈ।
ਹੈਂ?
ਮੈਂ ਆਪਾਂ ਵੀਡੀਓ ਬਣਾਈ ਇੱਕ ਦਿਨ, ਤੇ ਛੋਟੀ ਦੀ ਆ।
ਜਦ ਤਾਂ ਛੋਟੀ ਸੀ, ਜਦ ਤਾਂ ਆਪਾਂ ਇੱਧਰੋਂ ਬਣਾਈ ਸੀ, ਜਦ ਕੱਖ ਜਿਹਾ ਦਿਖਾਉਣ ਤੇ ਜਦ ਤਾਂ ਇਹ ਨਹੀਂ ਸੀ।
ਉਹ ਕਿੰਨਾ ਟਾਈਮ ਹੋਇਆ ਵੀਡੀਓ ਨੂੰ?
ਮੀਂਹ ਦੇ ਦਿਖਾਈ ਐ। ਹਾਂ। ਮੀਂਹ ਨੂੰ ਜਿੱਧਰ ਮੀਂਹ ਜਿਹਾ ਪਿਆ, ਆਲੂਆਂ ਪਾਣੀ ਖੜਾ ਤਾ।
ਉਹਦੇ ਬਾਅਦ ਮੀਂਹ ਦਾ ਪਾਣੀ ਲੱਗਿਆ ਇਹਨੂੰ, ਉੱਪਰ ਤੇ ਪੈ ਗਈ ਧੁੱਪਾਂ।
ਬਸ।
ਇਹਨੂੰ ਤਾਂ ਲੱਗਿਆ ਰੇਹ ਪੂਰਾ।
ਚੱਕ ਦੇ ਫੱਟੇ।
ਦੇਖ ਤਾਂ ਲੈ, ਤੇਰੇ ਉੱਪਰ ਨੂੰ ਚਲੇ ਗਈ।
ਲੈ। ਠੀਕ ਹੈ, ਝਾੜ ਪੂਰਾ ਦਊਗੀ ਸਰੋਂ।
ਝਾੜ ਗਿਆ, ਦਿਖਾ ਦੇ ਹੁਣ ਕਿੱਥੇ ਕੱਖ ਕੁੱਖ ਜਿਹਾ ਕਿੱਥੇ ਗਿਆ। ਕੱਖ ਜਿਹਾ ਪੈਰਾਂ 'ਚ ਰਹਿ ਗਿਆ ਲੈ।
ਉਹ ਤਾਂ ਫਿਰ ਕਟਰ ਨੇ ਰਗੜ ਦੇਣਾ।
ਰਗੜਨਾ ਕਿਆ, ਹੁਣ ਕੱਖ ਨੇ ਫੁੱਟਣਾ ਹੀ ਨਹੀਂ, ਉੱਪਰ ਚਲੇ ਗਈ ਇਹ। ਦੇਖ ਤਾਂ ਤੇਰੇ ਤੇ।
ਦਾਣਾ ਵੀ ਹੈਗਾ।
ਹੈਂ?
ਇੱਕ ਦਾਣਾ ਵੀ ਤੇਲੇ ਦਾ ਦੇਖਣੇ ਨੂੰ ਹਲੇ।
ਹਲੇ ਤਾਂ ਸਰੋਂ ਸੋਹਣੀ ਬਹੁਤ ਆ, ਹਲੇ ਤਾਂ ਖੂਬਸੂਰਤੀ ਭਰਾ ਪੂਰੀ ਪਰ।
ਹੁਣ ਜੇ ਇੱਕ ਵਾਰੀ ਧੁੱਪ ਪਈ ਗਈ ਨਾ, 5-7 ਦਿਨ ਥਾਈਂ ਦੇਖਣਾ ਪੈਣਾ ਵੀ ਤੇਲਾ ਪਿਆ ਤਾਂ ਨਹੀਂ, ਹਾਲ ਤਾਂ ਨਹੀਂ ਪਿਆ ਜਮਾ ਵੀ।
ਹਾਂ, ਫਿਰ ਤਾਂ ਨੋਟ ਦੇਖਣਾ ਪੈਣਾ ਹਾਲੇ ਤਾਂ ਯਾਰ।
ਦੇਖਣੇ ਨੂੰ ਵੀ ਨਹੀਂ ਹੈਗਾ ਹਾਲ ਤਾਂ।
ਹਾਲੇ ਤਾਂ ਸੋਹਣੀ ਵੀ ਲੱਗਦੀ ਬਹੁਤ ਸਹੀ। ਬਹੁਤ ਸੋਹਣੀ ਲੱਗਦੀ ਹੈ ਖੜੀ ਦੇ ਸਹੀ। ਅੱਖਾਂ ਨੂੰ ਸਾਂਦ ਕੀ ਵਾਲਾ ਕੰਮ ਆ ਬਾਈ। ਹੁਣ ਤੁਹਾਨੂੰ ਕੈਮਰੇ 'ਚ ਪਤਾ ਹੁਣ ਕਿਆ ਦਿਖ ਰਿਹਾ, ਵਧੀਆ ਜਾਂ ਘਟੀਆ, ਪਰ ਸਾਨੂੰ ਲਾਇਆ ਬੜਾ ਘੈਂਟ ਆ।
ਪੂਰਾ। ਹੈ ਨਹੀਂ, ਤੇਲਾ ਨਹੀਂ ਹੈਗਾ ਜਮਾ ਹੀ। ਮਧੂ ਮੱਖੀ ਆ ਗਈ ਉੱਪਰ।
ਹਾਂ, ਮੱਖੀਆਂ ਆ ਗਈਆਂ ਭਾਈ। ਆ ਲੈ, ਆ ਲੈ, ਆ ਲੈ, ਆ ਗਈ ਮੱਖੀ।
ਸਾਇਜ਼ ਤਿਆਰ ਹੈਂ?
ਮੱਖੀ ਮੱਖੀ ਫਿਰਦੀ ਆ ਲੈ।
ਬਕਸੇ ਵਾਲੀ ਮੱਖੀ ਸਾਰੀ ਉਹ।
ਅੱਛਾ, ਆ ਲੈ।
ਇਹ ਤਾਂ ਬਹੁਤ ਲੰਬੀ ਵਾਟ ਵੱਢਦੀ ਅੱਗੇ। ਆ ਜਿਹੜੀ ਬਕਸੇ 'ਚ ਹੁੰਦੀ ਹੈ ਮੱਖੀ, ਉਹ ਆ ਇਹ ਮਧੂ।
ਅੱਛਾ ਜੀ।
ਮਧੂ ਮੱਖੀ ਹੈ। ਆ ਫਿਰਦੀ ਦੂਈ, ਆ ਲੜਨੇ ਵਾਲੀ ਫਿਰਦੀ ਦੂਈ ਆ, ਉਹ ਦੇਖ। ਆਹ ਜਿਹੜੀ ਆਪਣੀ ਦੇਸੀ ਹੈ।
ਲੜਾਕੀ ਹੈ।
ਲੜਾਕੀ ਮੱਖੀ ਆ। ਆਹ ਮਧੂ ਹੈ।
ਇਹ ਆ ਗਈ ਮੱਖੀ ਲੜਾਕੀ, ਦੇਖ ਦੇਖ ਕਿਆ ਕਰਦੀ ਇਹ।
ਫੁੱਲ ਦੇ, ਇਹਦੇ ਮਤੇ ਰਸ ਚੂਸਣਾ ਇਹਨਾਂ ਨੇ, ਦੇਖ ਲੈ।
ਫੁੱਲ ਚੋਂ।
ਫੁੱਲ ਚ ਤੇ ਰਸ ਚੂਸ ਕੇ ਲਿਜਾਣਾ ਇਹਨਾਂ ਨੇ।
ਦੰਦੀ ਨਾ ਵੱਢੇ ਸਾਲੀ, ਦੂਰ ਤੇ ਹੀ ਮਜ਼ੇ ਤੇ।
ਇਹਦਾ ਬਹੁਤ ਭੈੜਾ ਲੂਮਣਾ ਇਹ, ਇਹਦਾ ਸਾਲਾ ਮਗਰ ਪੈ ਜਾਂਦਾ। ਲੈ। ਬਹੁਤ ਆ ਗਈਆਂ ਵੀ ਆ, ਦੇਖ ਜਿਹੜੇ ਕਿਤੇ ਉਜੇ ਉਹ ਫਿਰਦੀ ਆ ਹਰੇਕ ਫੁੱਲ ਪਰ। ਹੁਣ ਸਰੋਂ ਵਾਲਾ ਰਸ ਇਹਨਾਂ ਨੇ ਸਾਇਜ਼ ਤਿਆਰ ਕਰਨਾ ਹੁਣ, ਸਰੋਂ ਫੁੱਲ ਵਾਲਾ। ਕਹਿੰਦੇ ਜੇ ਮੱਖੀ ਨਾ ਇਹ ਰਸ ਚੂਸੇ ਇਹਦੇ ਚ ਤੇ ਝਾੜ ਜ਼ਿਆਦਾ ਹੁੰਦੀ ਹੈ ਸਰੋਂ।
ਮਤਲਬ ਮੇਰੀ ਸਰੋਂ ਦਾ ਝਾੜ ਬਹੁਤ ਜ਼ਿਆਦਾ ਫਿਰ।
ਹਾਂ, ਇਹ ਰਸ ਜੀ ਇੱਥੇ ਦੇ ਨੇ, ਦੇਖ ਲੈ, ਇੱਥੇ ਦੇ ਚੁਗਣਾ ਇਹਨੇ ਰਸ ਫੁੱਲ ਦੇ ਵਿੱਚ ਬੈਠ ਕੇ, ਔਰ ਵੜ ਗਈ ਫੁੱਲ ਦੇ ਵਿੱਚ, ਉਹ ਫੁੱਲ ਦੇ ਵਿੱਚ।
ਕੱਢ ਲੈ, ਕੱਢ ਲੈ, ਕੱਢ ਲੈ।
ਕੱਢ ਲੈਣਾ ਇਹਨੇ ਇੱਥੇ ਦੇ।
ਸਟੋਰ ਕਰਦੀ ਹੈ।
ਸਟੋਰ ਕਰਦੀ ਆਪਣਾ ਇਹਨਾਂ ਨੇ। ਭਰ ਦੇਣੀ ਆ ਫਿਰ ਬੋਤਲਾਂ ਬੋਤਲਾਂ।
ਸਮਾਨ ਵੀ ਸਾਫ਼ ਆ। ਬਈ ਐਂ ਲੱਗਦਾ ਹੁਣ ਜਿੱਕਣਾ ਸਵਰਗ 'ਚ ਖੜੇ ਆ, ਜੰਨਤ ਆ ਭਾਈ। ਜੰਨਤ। ਨਹੀਂ ਲੱਗਦਾ ਇਹ 'ਚ ਖੜਾ ਵਿੱਚ।
ਖੜੇ ਆ ਕੈਨੇਡਾ 'ਚ ਹੁਣ। ਐਤਵਾਰ ਵੀ ਸਾਫ਼ ਹੈ।
ਸਮਾਨ ਵੀ ਸਾਫ਼ ਆ। ਵਿਊ ਵਧੀਆ ਆਇਆ ਭਾਈ। ਦੇਖ ਲਓ ਭਾਈ, ਜਿਹੜੇ ਚਾਹੁੰਦੇ ਦੇਖਣਾ ਪੰਜਾਬ ਬਾਹਰਲੇ, ਅੱਜ ਤਾਂ ਦੇਖ ਰਹੇ ਹੋਰ।
ਇੱਧਰ ਕਣਕਾਂ, ਸਰੋਂ, ਵਿੱਚ ਗੰਨਾ ਇਹਦੇ।
ਇਹਦੇ ਮੈਂ ਨਾ ਦੂਈ ਮੱਖੀ ਅੱਗੇ ਘੱਟ ਹੈ, ਜਿਹੜੀ ਆਪਣੀ ਦੇਸੀ ਮੱਖੀ ਆ ਹਾਲ ਡੂਮਣਾ, ਮਧੂ ਮੱਖੀ ਜ਼ਿਆਦਾ। ਹੁਣ ਧੁੱਪਾਂ ਜੰਮ ਕੇ ਤੇ ਆਉਣ ਲੱਗਣਾ ਇਹ ਡੂਮਣੇ ਨੇ। ਇਹ ਹਲੇ ਗਿਆ ਵਾ ਕਹਿੰਦੇ ਟਿਕਾਣੇ ਲੱਗਿਆ ਪਿਆ ਹੁਣ।
ਇਹਦਾ ਮੈਂ ਕਹਿੰਦਾ ਦੰਦੀ ਹੁੰਦੀ ਘੱਟੇ ਵੱਢਦੀ ਵੀ ਦੂਏ ਵਾਲੀ ਆ।
ਆਹ।
ਹਾਂ।
ਇਹ ਤਾਂ ਘੱਟ ਵੱਢਦੀ ਹੁੰਦੀ, ਦੂਆ ਸਾਲਾ ਜਾਂ ਬਹੁਤ ਲੜਦਾ ਜੇ ਪਏ।
ਐ ਮੈਂ ਕਣਕ ਦੇਖ ਕੇ ਆਈ।
ਜੇ ਮੱਖੀ ਪੇਸ ਪੈ ਜਾਵੇ ਨਾ ਉਹ, ਫਿਰ ਤਾਂ ਖਾ ਕੇ ਛੱਡਦੀ ਆ ਸਾਲੀ, ਹੋਰ ਬੁਲਾ ਦਿੰਦੀ ਜਦੇ ਜਦੇ ਡੂਮਣਾ ਇਕੱਠਾ ਹੁੰਦਾ ਸਾਰਾ ਹੀ।
ਇਕੱਠ ਕਰਦੀ, ਇਕੱਠ ਕਰਦੀ ਆ।
ਹਾਂ।
ਲੋ ਭਾਈ, ਕਣਕ ਚੈੱਕ ਕਰ ਲੈ।
ਕਣਕ ਵੀ ਨਹੀਂ ਮਾਰੇ ਬਾਈ, ਇਹਦਾ ਜਦੋਂ ਨਿਸ਼ਾਨੀ ਹੋ ਨਹੀਂ ਤੇਲੇ ਵਿੱਚ। ਜੜਾਂ ਸਾਫ਼ ਪਈਆਂ ਐਨ, ਕੋਈ ਮੱਛਰ ਕੋਈ ਮੱਖੀ ਕੁਝ ਨਹੀਂ ਹੈਗਾ, ਸਾਫ਼ ਪਈਆਂ ਜੜਾਂ ਹਲੇ, ਹਲੇ ਕੁਝ ਨਹੀਂ ਹੈਗਾ ਕਣਕਾਂ ਪਰ। ਸਪਰੇਅ ਕਰਾ ਦੇ ਵਿੱਚ ਉਹਦੀ ਬਸ ਹੈਗੀ ਕੁੰਗੀ ਦੀ, ਤੇਲਾ ਤੂਲਾ ਨਹੀਂ ਹੈਗਾ ਹਲੇ, ਤੇਲੇ ਦੀ ਪਾ ਕੇ ਫਾਇਦਾ ਵੀ ਨਹੀਂ ਹਲੇ।
ਕਣਕਾਂ ਕਣਕਾਂ ਵੀ ਠੀਕ ਆ ਸਾਰੀਆਂ।
ਹੈਂ, ਸਾਰੀਆਂ ਕਣਕਾਂ ਵਧੀਆ ਇਸ, ਸਾਰੀਆਂ ਕਣਕਾਂ ਵਧੀਆ।
ਕਣਕਾਂ ਰੰਗ ਰੰਗ ਠੀਕ ਆ ਸਾਰੀਆਂ। ਇੱਧਰ ਵੀ ਕਣਕ ਵਧੀਆ ਆ।
ਕਿਰਪਾ ਹੈ ਮਹਾਰਾਜ ਦੀ, ਅਖੀਰ ਥਾਈ ਕਿਰਪਾ ਰਹੇ ਬਸ, ਵਢਾਈ ਥਾਈ ਹੈ, ਵਢਾਈ ਥਾਈ ਕਿਰਪਾ ਰਹੇ ਇਹਦੀ।
ਹੋਰ ਕਿਆ।
ਹਾਂ, ਉਹ ਵੀ ਖੇਤ ਵਾਹ ਗਏ ਅੱਜ,
ਅੱਛਾ,
ਕਰ ਦਿੱਤੀ ਮੱਕੀ ਦੀ ਤਿਆਰੀ।
ਵਧੀਆ ਲਾਓ।
ਮਾਰ ਕੇ ਉਹਦੇ ਪਰ ਰੂਟਾਵੀਟਰ ਖੁੰਝੇ ਖਾਂਜੇ ਲੈ ਕੇ ਫਾਲਿਆਂ ਨਾਲ ਰੂਟਾਵੀਟਰ ਘੁਮਾ ਕੇ ਬਸ ਮਸ਼ੀਨ ਨਾਲ ਕਰਾ ਦੇਣੀ।
ਮੱਕੀ ਦੇ ਬਾਅਦ ਉਹ ਕਰਨਾ ਧਾਨ, ਧਾਨ ਤੇ ਫੇਰ ਕਰਨਾ।
ਧਾਨ, ਫੇਰ ਕਰਨਾ। ਠੀਕ ਨੀ?
ਵਧੀਆ।
ਹਾਂ
ਮੱਕੀ ਵਧੀਆ।
ਠੀਕ ਆ ਯਾਰ, ਬਦਲ ਵੀ ਬਦਲ ਹੋਈ ਜਾਂਦੀ। ਹੁਣ ਕੱਕ ਕੰਡਾ ਚੱਕਿਆ ਗਿਆ ਉੱਥੇ, ਗੁੱਲੀ ਡੰਡਾ ਬਹੁਤ ਹੁੰਦਾ ਤਾਂ ਚੱਕਿਆ ਗਿਆ ਹੁਣ। ਆਹ ਜੜੀ ਬੂਟੀ ਚੱਕਤੀ।
ਚਲਿਏ ਫਿਰ, ਓਕੇ।
ਚੱਲ ਚੱਲੀਏ ਹੁਣ, ਓਕੇ ਹੀ ਆ ਹੁਣ ਤਾਂ ਰਿਪੋਰਟ।
ਚੱਲ ਫਿਰ ਦੇਖੀ ਵੀ ਹੋਰ ਕੰਮ ਕਰ।
ਹੋਰ।